ਇੱਕ ਵਾਰ ਫਿਰ ਤੋਂ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿੱਥੇ ਦੋ ਥਾਵਾਂ ਦੇ ਉੱਤੇ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਲਿਖੇ ਗਏ ਨੇ। ਬਠਿੰਡਾ ਦੇ ਵਿੱਚ ਇਹ ਵੱਡੀ ਘਟਨਾ ਵਾਪਰੀ ਹੈ ਤੇ ਉੱਥੇ ਹੀ ਤਿੰਨ ਨੌਜਵਾਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਫਿਰੋਜ਼ਪੁਰ ਦੇ ਰਹਿਣ ਵਾਲੇ ਦੋ ਨੌਜਵਾਨ ਤੇ ਬਠਿੰਡਾ ਦੇ ਪਿੰਡ ਮਾਨਾਵਾਲਾ ਦੇ ਰਹਿਣ ਵਾਲੇ ਅਤੇ ਇੱਕ ਨੌਜਵਾਨ ਗ੍ਰਿਫਤਾਰ ਜਿਹੜਾ ਹੋ ਚੁੱਕਾ ਹੈ। ਕੈਨੇਡਾ ਦੇ ਵਿੱਚ ਬੈਠੇ ਪਵਨਪ੍ਰੀਤ ਨੇ ਜੋ ਹੈ ਇਹਨਾਂ ਤਿੰਨਾਂ ਨੌਜਵਾਨਾਂ ਨੂੰ ਖਾਲਿਸਤਾਨ ਦੇ ਨਾਅਰੇ ਲਿਖਣ ਦੇ ਪੈਸੇ ਭੇਜੇ ਸਨ ਔਰ ਬਠਿੰਡਾ ਪੁਲਿਸ ਅਤੇ ਕਾਊਂਟਰ ਇੰਟੈਲੀਜੈਂਸ ਨੇ ਤਿੰਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ। ਇਸ ਦੇ ਚੱਲਦੇ ਦੱਸ ਦਈਏ ਕਿ ਵਿਦੇਸ਼ ਦੇ ਵਿੱਚ ਬੈਠਾ ਇਹ ਨੌਜਵਾਨ ਪੈਸੇ ਜਿਹੜਾ ਭੇਜ ਰਿਹਾ ਸੀ ਤੇ ਉਹਨੇ ਕਿਹਾ ਸੀ ਕਿ ਇਹਨਾਂ ਥਾਵਾਂ ਦੇ ਉੱਤੇ ਇਹ ਨਾਅਰੇ ਜਿਹੜੇ ਨੇ ਲਿਖਣੇ ਨੇ। ਪੁਲਿਸ ਨੇ ਇਹਨਾਂ ਚਾਰਾਂ ਦੇ ਕੋਲੋਂ ਚਾਰ ਮੋਬਾਈਲ ਫੋਨ ਅਤੇ ਇੱਕ ਵਾਈਫਾਈ ਡੋਂਗਲ ਬਰਾਮਦ ਕੀਤੀ ਹੈ। ਜਾਣਕਾਰੀ ਦੇ ਅਨੁਸਾਰ ਦੱਸ ਦਈਏ ਕਿ ਬਠਿੰਡਾ ਦੇ ਪਿੰਡ ਮਾਨਾਵਾਲਾ ਅਤੇ ਪੀਐਮ ਕੇਂਦਰ ਦੇ ਵਿਦਿਆਲਿਆ ਦੇ ਵਿੱਚ, ਰਿਪੀਟ, ਪਿੰਡ ਮਾਨਾਵਾਲਾ ਅਤੇ ਇੱਕ ਕੇਂਦਰ ਦੇ ਉੱਤੇ ਜੋ ਹੈ ਸਟੇਸ਼ਨ ਦੀ ਦੀਵਾਰ ਦੇ ਉੱਤੇ ਅੰਗਰੇਜ਼ੀ ਦੇ ਵਿੱਚ ਇਹ ਨਾਅਰੇਬਾਜ਼ੀ ਲਿਖੀ ਗਈ ਹੈ। ਪੁਲਿਸ ਨੇ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਹੈ। ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਪੂਰੇ ਮਾਮਲੇ ਨੂੰ ਬੜੀ ਗੰਭੀਰਤਾ ਦੇ ਨਾਲ ਦੇਖਿਆ ਜਾ ਰਿਹਾ ਹੈ ਤੇ ਹਾਲਾਂਕਿ ਇਹ ਹੋ ਸਕਦਾ ਸੀ ਕਿ ਹੋਰ ਵੀ ਵੱਡੀ ਕਿਸੇ ਵੀ ਵਾਰਦਾਤ ਨੂੰ ਇਹਨਾਂ ਨੌਜਵਾਨਾਂ ਵੱਲੋਂ ਅੰਜਾਮ ਦਿੱਤਾ ਜਾ ਸਕਦਾ ਸੀ। ਤੇ ਹਾਲਾਂਕਿ ਦੱਸ ਦਈਏ ਕਿ ਇਹ ਦੋਨਾਂ ਨੇ ਇਹ ਨਾਅਰੇ ਕੈਨੇਡਾ ਦੇ ਵਿੱਚ ਬੈਠੇ ਪਵਨਪ੍ਰੀਤ ਸਿੰਘ ਨਾਮਕ ਵਿਅਕਤੀ ਦੇ ਕਹਿਣ ਦੇ ਉੱਤੇ ਲਿਖੇ ਸਨ, ਜਿਸ ਨੇ ਇਹਨਾਂ ਨੂੰ ਪੈਸੇ ਵੀ ਭੇਜੇ ਸਨ। ਤਾਂ ਪੈਸੇ ਦੇ ਚੱਕਰ ਦੇ ਵਿੱਚ ਇਹਨਾਂ ਨੇ ਇਹ ਕੰਮ ਕੀਤਾ ਹੈ ਔਰ ਤੁਹਾਨੂੰ ਦੱਸ ਦਈਏ ਕਿ ਪੁਲਿਸ ਨੇ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰਕੇ ਪੂਰੇ ਮਾਮਲੇ ਦੀ ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦੇ ਵੱਲੋਂ ਕੀ ਕੁਝ ਬਿਆਨ ਦਿੱਤੇ ਗਏ ਨੇ, ਉਹ ਸੁਣ ਸਕਦੇ ਹੋ। ਪਰ ਅਕਸਰ ਹੀ ਪੰਜਾਬ ਦਾ ਮਾਹੌਲ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਕੀਤੀਆਂ ਜਾਂਦੀਆਂ ਨੇ। ਇਹ ਸਾਰੇ ਮਾਹੌਲ ਨੂੰ ਖਰਾਬ ਕਰਨ ਵਾਲੇ ਲੋਕਾਂ ਦੇ, ਇਹਨਾਂ ਨੌਜਵਾਨਾਂ ਦੇ ਉੱਤੇ ਜਾਂ ਫਿਰ ਵਿਦੇਸ਼ਾਂ 'ਚ ਬੈਠੇ ਕੋਈ ਅਜਿਹੇ ਸ਼ਰਾਰਤੀ ਅਨਸਰ ਨੇ, ਉਹਨਾਂ ਦੇ ਉੱਤੇ ਪੁਲਿਸ ਨੇ ਨਿਗਰਾਨੀ ਰੱਖੀ ਹੋਈ ਹੈ। ਤਾਂ ਕੀ ਕੁਝ ਮਾਮਲਾ ਸਾਹਮਣੇ ਆਇਆ, ਪੁਲਿਸ ਨੇ ਕੀ ਬਿਆਨ ਦਿੱਤੇ ਨੇ, ਉਹ ਤੁਸੀਂ ਸੁਣ ਸਕਦੇ ਹੋ।
ਆਪਣੇ ਨਾ ਪਿਛਲੇ ਦਿਨੀਂ ਦੋ ਵਾਕਿਏ ਹੋਏ ਸੀ। ਇੱਕ ਤੇ ਰਾਮਾ ਥਾਣੇ 'ਚ ਹੋਇਆ ਸੀ। ਇਹ ਪਰਚਾ ਤੇ 23 ਤਰੀਕ ਨੂੰ ਆਪਾਂ ਦਰਜ ਕੀਤਾ ਸੀ ਉੱਥੇ ਰਾਮੇ 'ਚ, ਸੈਕਸ਼ਨ 197(1) ਤੇ ਜਿਹੜਾ Punjab Prevention of Defacement Property Act ਹੈਗਾ। ਵਕੂਆ ਸੀ 19 ਤੇ 20 ਦੀ ਰਾਤ ਦਾ, ਜੋ ਕਿ ਥੋੜਾ ਆਪਾਂ ਨੂੰ ਲੇਟ ਪਤਾ ਲੱਗਾ ਸੀ ਤੇ ਜਿਵੇਂ ਹੀ ਪਤਾ ਲੱਗਾ ਤੁਰੰਤ FIR ਦਰਜ ਕੀਤੀ। ਉਹ ਤੇ ਸਕੂਲ ਦੇ ਮਾਨਾਵਾਲਾ ਪਿੰਡ ਜਿਹੜਾ ਹੈਗਾ ਤੇ ਸਕੂਲ ਦੀ ਕੰਧ ਤੇ ਖਾਲਿਸਤਾਨ ਦੇ ਨਾਅਰੇ ਲਿਖੇ ਗਏ ਸਨ। ਇਸੇ ਤਰ੍ਹਾਂ ਹੀ ਆਪਣਾ ਜਿਹੜਾ ਕੁਝ ਦਿਨ ਪਹਿਲਾਂ ਆਪਣੇ 27 ਤਰੀਕ ਨੂੰ ਇੱਕ ਅਸੀਂ ਪਰਚਾ ਦਰਜ ਕੀਤਾ ਸੀ ਆਪਣੇ ਨਈਆਂ ਵਾਲੇ ਥਾਣੇ ਦੇ ਵਿੱਚ। ਸੇਮ ਹੀ ਖਾਲਿਸਤਾਨ ਦੇ ਜਿਹੜੇ ਹੈਗੇ ਆ ਸਮਰਥਨ ਵਾਲੇ ਉਹ ਨਾਅਰੇ ਲਿਖੇ ਗਏ ਸੀ ਕਿ ਜਿਹੜਾ ਆਪਣਾ ਕੇਵੀ ਹੁੰਦਾ ਹੈ, ਕੇਂਦਰੀ ਵਿਦਿਆਲਿਆ, ਉਹਦੀ ਕੰਧ ਤੇ।
ਟੂ ਬਿਗਿਨ ਵਿਦ ਦੋਵੇਂ ਜਿਹੜੇ ਪਰਚੇ ਅਗਿਆਤ ਬੰਦਿਆਂ ਤੇ ਹੀ ਦਰਜ ਹੋਏ ਸਨ। ਫਿਰ ਉਦੋਂ ਦੀ ਸਾਡੀ ਜ਼ਿਲ੍ਹਾ ਪੁਲਿਸ ਦੀਆਂ ਟੀਮਾਂ ਤੇ ਕਾਊਂਟਰ ਇੰਟੈਲੀਜੈਂਸ ਦੀਆਂ ਟੀਮਾਂ ਲੱਗੀਆਂ ਹੋਈਆਂ ਸਨ, ਕਿਉਂਕਿ ਹੇਠ ਉੱਤੇ ਦੋ ਹੋ ਗਏ ਸੀ ਤਾਂ ਇਹ ਫਿਰ ਅਸੀਂ ਕਰੈਕ ਕਰਨ ਤੇ ਲੱਗੇ ਹੋਏ ਸੀ, ਸੀਰੀਅਸ ਮੈਟਰ ਸੀ। ਸੋ ਉਹਦੇ 'ਚ ਸਾਨੂੰ ਕਾਮਯਾਬੀ ਮਿਲੀ ਹੈਗੀ ਹੈ ਤੇ ਅਸੀਂ ਇਸ ਦੋਵਾਂ ਮੁਕੱਦਮਿਆਂ 'ਚ ਕੁੱਲ ਤਿੰਨ ਵਿਅਕਤੀ ਜਿਹੜੇ ਉਹ ਹੈਗੇ ਆ ਉਹ ਅਰੈਸਟ ਕਰ ਲਏ ਆ। ਜਿਹੜੇ ਤਾਂ ਰਾਮੇ ਥਾਣੇ 'ਚ ਹੋਇਆ ਸੀ, ਜਿਹਨੇ ਲਿਖੇ ਸੀ ਕੰਧ ਤੇ, ਤੇ ਉਹ ਮਾਨਾ ਵਾਲਾ ਪਿੰਡ ਦਾ ਹੀ ਵਿਅਕਤੀ ਆਪਣਾ ਜਿਹੜਾ ਹੈਗਾ ਨਿਕਲਿਆ ਹੈਗਾ। ਤੇ ਜਿਹੜੇ ਤੇ ਜਿਨ੍ਹਾਂ ਨੇ ਲਿਖੀ ਸੀ ਕੇਵੀ ਦੀ ਕੰਧ ਤੇ, ਕੇਵੀ ਸਕੂਲ ਨਈਆਂ ਵਾਲਾ ਥਾਣਾ ਜਿਹੜੇ 'ਚ ਪੈਂਦਾ ਹੈਗਾ, ਉਹ ਦੋ ਜਣੇ ਸੀ ਹੈਗੇ ਫਿਰੋਜ਼ਪੁਰ ਦੇ। ਜਿਹੜੇ ਫਿਰੋਜ਼ਪੁਰ ਵਾਲੇ ਸਨ ਨਵਜੋਤ ਤੇ ਉਹਦਾ ਜਿਹੜਾ ਸਾਥੀ ਹੈਗਾ, ਇਹ ਇੱਕ ਕੋਈ ਬਾਹਰ ਬੰਦਾ ਬੈਠਾ ਹੈਗਾ, ਉਸ ਨੂੰ ਵੀ ਅਸੀਂ ਨੋਮੀਨੇਟ ਕਰ ਲਿਆ ਹੈਗਾ। ਉਹਦੇ ਨਾਲ ਟੱਚ ਸਨ ਉਹ, ਉਹਨਾਂ ਨਾਲ ਟੱਚ ਸਨ। ਉਹਨਾਂ ਨੇ ਹੀ ਜਾਣੀ ਕਿ ਹੈਂਡਲਰ ਜਿਹਨੂੰ ਆਪਾਂ ਕਹਿੰਦੇ ਕਿ ਉਹਦਾ ਹੈਂਡਲਰ ਹੈਗਾ ਸੀ ਇਹਨਾਂ ਦਾ ਨਵਜੋਤ ਐਂਡ ਦੂਸਰਾ ਜਿਹੜਾ ਹੈਗਾ ਆਪਣਾ ਰਾਜਪ੍ਰੀਤ ਦਾ, ਤਾਂ ਉਹਨੇ ਹੀ ਇਹਨਾਂ ਨੂੰ ਫਿਰ ਪੈਸੇ ਵੀ ਭੇਜੇ ਸੀ। ਤਾਂ ਉਹਨੇ ਹੀ ਤਾਂ ਕਿਹਾ ਸੀ, ਪ੍ਰੇਰਿਤ ਕੀਤਾ ਸੀ ਕਿ ਇਹ ਕੰਮ ਕਰਨਾ ਹੈਗਾ ਆਪਾਂ, ਤੇ ਉਹਨਾਂ ਨੇ ਉਹਦੇ ਕਹਿਣ ਤੇ ਕੀਤਾ ਸੀ। ਤੇ ਫਿਰ ਅਸੀਂ ਜਿਹੜੇ ਨਵਜੋਤ ਤੇ ਜਿਹੜਾ ਹੈਗਾ ਰਾਜਪ੍ਰੀਤ ਹੈਗਾ, ਇਹਨੂੰ ਗ੍ਰਿਫਤਾਰ ਜਦੋਂ ਕੀਤਾ ਹੈਗਾ ਸਾਡੀ ਟੀਮ ਨੇ, ਇਹਨਾਂ ਕੋਲ ਅਸੀਂ ਮੋਬਾਈਲ ਫੋਨ ਵੀ ਦੋਵਾਂ ਤੋਂ ਜਿੰਨੀ ਕੋਈ ਕਹਿੰਦੇ ਬਰਾਮਦ ਕੀਤੇ ਹੈਗੇ, ਚਾਰ ਮੋਬਾਈਲ ਫੋਨ ਕੀਤੇ ਹੈ, ਇੱਕ ਜੀਓ ਦੀ ਡੋਂਗਲ ਹੈ ਜਿਹਦੇ ਨਾਲ ਇਹ ਡਾਟਾ ਵਰਤਦੇ ਸੀ। ਤੋ ਸਿਮੀਲਰਲੀ ਜਿਹੜਾ ਇਹ ਜਿਹੜਾ ਆਪਣੇ ਰਾਮੇ ਥਾਣੇ ਵਾਲਾ ਜਿਹੜਾ ਬੰਦਾ ਹੈਗਾ, ਜਿਹੜਾ ਕਿ ਕਾਊਂਟਰ ਇੰਟੈਲੀਜੈਂਸ ਤੇ ਮੈਂ ਜਿੱਦਾਂ ਦੱਸਿਆ ਆਪਾਂ ਉਦੋਂ ਦੀਆਂ ਜ਼ਿਲ੍ਹਾ ਪੁਲਿਸ ਤੇ ਕਾਊਂਟਰ ਇੰਟੈਲੀਜੈਂਸ ਨਾਲ ਨਾਲ ਲੱਗੀ ਹੈਗੀ ਹੈ। ਤਾਂ ਉਹ ਜਿਹੜਾ ਇਹਨਾਂ ਨੇ ਇਹਨਾਂ ਦੀ ਮਦਦ ਨਾਲ, ਕਿਉਂਕਿ ਇੰਟੈਲੀਜੈਂਸ ਹੁੰਦੀ ਆ ਹਰ ਤਰ੍ਹਾਂ ਦੀ, ਟੈਕਨੀਕਲ ਵੀ ਹੁੰਦੀ ਆ, ਉਹ ਹੁੰਦੀ ਹੈ, ਤਾਂ ਉਹ ਜਿਹੜਾ ਬੰਦਾ ਇਹ ਫੜਿਆ ਰਾਮੇ ਵਾਲੇ 'ਚ, ਉਹ ਜਿਹੜੇ ਆਪਣੇ ਨਹੀਂ ਵਾਲੇ ਥਾਣੇ ਦੇ ਅਕਿਊਜ਼ਡ ਹੈਗੇ ਆ, ਇਹ ਉਹ ਜਿਹੜੇ ਨਵਜੋਤ ਹੋਰੀ ਹੈਗੇ ਆ, ਉਹ ਉਹਨਾਂ ਨੇ ਉਸ ਨਾਲ ਸੰਪਰਕ ਕੀਤਾ, ਤਾਂ ਇਦਾਂ ਇਹਨਾਂ ਦੀ ਚੇਨ ਬਣੀ ਹੈਗੀ ਹੈ। ਤਾਂ ਉਹ ਫਿਰ ਉਹਨੇ ਨਵਜੋਤ ਹੋਰਾਂ ਦੇ ਕਹਿਣ ਤੇ ਇਹ ਕੰਮ ਵੀ ਕੀਤਾ ਤੇ ਉਹ ਪ੍ਰੀਤ ਜਿਹੜਾ ਆਪਣਾ ਦੂਸਰਾ ਬੰਦਾ ਹੈਗਾ ਜਿਹੜਾ ਬਾਹਰ ਬੈਠਾ ਹੈਗਾ, ਉਹਦੇ ਨਾਲ ਵੀ ਇਹਨਾਂ ਦੀ ਗੱਲਬਾਤ ਹੋਈ ਹੈਗੀ। ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਰਹੇ ਹਾਂ ਜੀ। ਜਿਹੜੇ ਤੇ ਹੈਗੇ ਆ ਨਹੀਂ ਵਾਲੇ ਥਾਣੇ ਦੇ, ਉਹਨਾਂ ਦਾ ਤਾਂ ਅਸੀਂ ਰਿਮਾਂਡ ਲੈ ਲਿਆ ਹੈਗਾ, ਉਹਨਾਂ ਦੀ ਫਰਦਰ ਪੁੱਛਗਿੱਛ ਚੱਲ ਰਹੀ ਹੈਗੀ ਆ। ਹੋਰ ਵੀ ਪਤਾ ਲੱਗੂਗਾ ਕਿ ਜੇ ਇਹਨਾਂ ਨੇ ਕਿਤੇ ਹੋਰ ਵੀ ਇਦਾਂ ਦੀ ਕੋਈ ਪਲੈਨਿੰਗ ਤੇ ਨਹੀਂ ਕਰ ਰਹੇ ਸੀ ਜਾਂ ਕਿਤੇ ਹੋਰ ਕੀਤਾ ਹੋਵੇ ਸਾਡੇ ਨੋਟਿਸ 'ਚ ਨਾ ਹੋਵੇ, ਤਾਂ ਬਾਕੀ ਸਾਰੇ ਇਹਨਾਂ ਕਿੱਦਾਂ ਮੋਡਿਊਲ ਆਪਰੇਟ ਹੋਇਆ, ਕੋਈ ਹੋਰ ਤਾਂ ਨਹੀਂ ਪਾਰਟ ਹੈਗਾ। ਸੋ ਹੁਣ ਇਹ ਰਿਮਾਂਡ ਲੈ ਕੇ ਬਾਕੀ ਚੀਜ਼ਾਂ ਆਪਾਂ ਪਤਾ ਕਰਾਂਗੇ।
ਸਰ, ਜਿਸ ਤਰ੍ਹਾਂ ਫਿਰੋਜ਼ਪੁਰ ਦੇ ਰਹਿਣ ਵਾਲੇ ਆ, ਇਹਨਾਂ ਨੂੰ ਕੋਈ ਆਇਡੈਂਟੀਫਾਈ ਕੀਤੀ ਗਈ ਇਸ ਜਗ੍ਹਾ ਵੀ ਤੁਸੀਂ ਇੱਥੇ ਹੀ ਲਿਖਣੇ ਆ ਜਾਂ ਕਿਸ ਤਰ੍ਹਾਂ?
ਜੀ। ਜੇ ਜੋ ਹੁਣ ਤਾਈਂ ਸਾਡੀ ਮੁੱਢਲੀ ਪੁੱਛਗਿੱਛ 'ਚ ਹੀ ਇਹਨਾਂ ਤੋਂ ਪੁੱਛਿਆ ਹੈਗਾ ਤਾਂ ਜੋ ਇਹਨਾਂ ਨੇ ਦੱਸਿਆ ਹੈਗਾ, ਇਹਨਾਂ ਨੂੰ ਜਿਹੜਾ ਬੰਦਾ ਹੈਗਾ ਹੈਂਡਲਰ ਹੈਗਾ, ਇਹਨੇ ਹੀ ਦੱਸਿਆ ਸੀ ਕਿ ਇਸ ਜਗ੍ਹਾ ਤੇ ਜਾ ਕੇ ਤੁਸੀਂ ਇਹ ਲਿਖਣੇ, ਜਗ੍ਹਾ ਉਹਨਾਂ ਨੇ ਦੱਸੀ ਸੀ। ਫਿਰ ਇਹਨਾਂ ਨੇ ਰੈਕੀ ਵਗੈਰਾ ਕੀਤੀ ਤੇ ਫਿਰ ਇਹਨਾਂ ਨੇ ਲਿਖਿਆ, ਇਹਨਾਂ ਨੇ ਐਗਜ਼ੀਕਿਊਟ ਇਹਨਾਂ ਨੇ ਕੀਤਾ।
ਸਰ, ਜਿਹੜਾ ਹੈਂਡਲਰ ਆ ਉਹ
ਹੈਂਡਲਰ ਬਾਹਰ ਬੈਠਾ ਹੈ ਜੀ, ਕੈਨੇਡਾ ਬੈਠਾ ਹੈਗਾ।
ਮਾਮਲੇ ਵਗੈਰਾ ਦੱਸਿਆ ਜਾਂ?
ਨਹੀਂ, ਹਜੇ ਤਾਂ ਦੇਖੋ ਉਹਦਾ ਨਾਮ ਹੀ ਪਤਾ ਲੱਗਾ, ਹੁਣ ਉਹਦੀ ਘੋਖ ਕਰਾਂਗੇ ਕਿ ਕੀ ਉਹਦਾ ਪੂਰਾ ਪਿਛੋਕੜ ਵੀ ਪਤਾ ਕਰਾਂਗੇ, ਉਹਦੀ ਬੈਕਗ੍ਰਾਉਂਡ ਵੀ ਪਤਾ ਕਰਾਂਗੇ, ਜਿਹਦੇ ਚ ਕਿ ਉਹ ਕ੍ਰਿਮੀਨਲ ਵੀ ਆਜੂਗੀ ਸਾਰੀ, ਉਹ ਹੁਣ ਪਤਾ ਆਪਾਂ ਨੂੰ ਲੱਗੇਗਾ।
ਸਰ, ਤੁਸੀਂ ਪੈਸੇ ਜਿਹੜੇ ਦਿੱਤੇ, ਕਿਹਦੇ ਪੈਸੇ ਭੇਜੇ, ਕਿੰਨੇ ਪੈਸੇ ਭੇਜੇ?
ਪੈਸੇ ਦੇਖੋ ਜੀ, ਹੁਣ ਤੱਕ ਜਿੰਨਾ ਇੱਕ ਜਿੱਦਾਂ ਆਪਾਂ ਬਾਹਰੋਂ ਮੰਗਾਉਂਦੇ ਆ, ਜਿੱਦਾਂ ਇੱਕ ਹੁੰਦੀਆਂ ਨੀ ਇੱਕ ਮਨੀ ਟ੍ਰਾਂਸਫਰ ਵਾਲੇ, ਇਹਦੇ ਚ ਇੱਕ ਰੀਆ ਏਜੰਸੀ ਹੈਗੀ ਹੈ, ਉਹਦੇ ਰਾਹੀਂ ਵੀ ਪੈਸੇ ਆਏ ਆ ਕੁਝ 31,000 ਰੁਪਈਆ, 31-32 ਹਜ਼ਾਰ ਰੁਪਈਆ, ਕੁਝ ਇਹਦੇ ਬੈਂਕ ਦੇ ਅਕਾਊਂਟਸ 'ਚ ਵੀ ਆਇਆ ਹੈਗਾ। ਸੋ ਉਹ ਇੰਨਾ ਕੁ ਹਜੇ ਮੁੱਢਲਾ ਸਾਨੂੰ ਪਤਾ ਲੱਗਾ, ਅਰਾਊਂਡ ਲੱਖ ਦੇ ਨੇੜੇ ਪੈਸਾ ਤੇ ਹੈਗਾ ਜਿਹੜਾ ਅਸੀਂ ਟਰੈਕ ਕੀਤਾ, ਲੱਖ ਪਲੱਸ ਹੀ ਹੈ। ਬਾਕੀ ਨੂੰ ਅਸੀਂ ਹੋਰ ਹਜੇ ਜਾਣੀ ਕਿ ਏਜੰਸੀਆਂ ਤੋਂ ਸਾਰਾ ਪਤਾ ਕਰਾਂਗੇ, ਹੋਰ ਹੀ ਨਾ ਆਇਆ ਹੋਵੇ ਪੈਸਾ।
ਤੇ ਕਿੰਨੇ ਕੁ ਵਾਰੀ ਪੈਸੇ ਪਏ ਜੀ ਇਹਨੂੰ?
ਅਲੱਗ-ਅਲੱਗ ਕਰਕੇ, ਅਲੱਗ-ਅਲੱਗ ਕਿਸ਼ਤਾਂ, ਕਦੀ 5 ਕਦੀ 10 ਕਰਕੇ ਉਹਨੇ ਇੰਨੇ ਸਾਰੇ ਪੈਸੇ। ਹਾਂਜੀ।
ਇਹਨਾਂ ਦੇ ਖਾਤੇ 'ਚ ਵੀ ਪੈਸੇ?
ਇਹ ਜਿਹੜਾ ਜੋਤੇ ਹੋਰਾਂ ਦੇ ਖਾਤੇ 'ਚ ਆਏ ਸੀ। ਇਹਨੇ ਗਾਂਹ ਫਿਰ ਜਿਹੜਾ ਹੈਗਾ ਆਪਣਾ ਬੰਦਾ ਜਿਹੜਾ ਰਾਮੇ ਵਾਲਾ, ਇਹਨੂੰ ਇਹਨੇ ਗਾਂਹ ਦਿੱਤੇ ਸੀ, ਜਿੱਦਾਂ UPI ਦਾ ਇਦਾਂ ਟਿਕਟ ਦਿੱਤੇ ਸੀ।
ਸਰ, ਜਿਵੇਂ ਦੋਨੇ ਇੱਕ ਪਿੰਡ ਦੇ ਰਹਿਣ ਵਾਲੇ, ਆਪਸ ਵਿੱਚ ਕੋਈ ਰਿਸ਼ਤੇਦਾਰੀ ਹੈ ਜਾਂ
ਨਹੀਂ, ਪਿੰਡ ਦੇ ਰਹਿਣ ਵਾਲੇ, ਇੱਕ ਦੂਜੇ ਨੂੰ ਵੈਸੇ ਹੀ ਜਾਣਦੇ।
ਪਤਾ ਲੱਗਿਆ ਸੰਪਰਕ 'ਚ ਕਿਵੇਂ ਆਏ ਉਹਨਾਂ ਲੱਗਿਆ?
ਜਿੱਦਾਂ ਕੌਣ ਜਿਹੜੇ ਤੇ ਪਿੰਡਾਂ ਦੇ ਰਹਿਣ ਵਾਲੇ ਆ, ਉਹ ਤੇ ਪਿੰਡ 'ਚ ਇੱਕ ਦੂਜੇ ਨੂੰ ਜਾਣਦੇ ਹੈਗੇ ਆ। ਜਿਹੜੇ ਦੂਸਰੇ ਹੈਗੇ ਆ, ਉਹ ਜਿਹੜਾ ਬੰਦਾ ਬਾਹਰ ਬੈਠਾ ਉਹਦੇ ਨਾਲ ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਫੇਸਬੁੱਕ ਹੈਗਾ, ਉਹਦੇ ਨਾਲ ਹੀ ਸੰਪਰਕ 'ਚ ਆਏ ਆ।
ਜਿਹੜੇ ਫਾਰਮ ਦੀ ਤੁਸੀਂ ਗੱਲ ਕਰ ਰਹੇ ਹੋ, ਬੰਦਾ ਪੰਜਾਬ ਦਾ ਕਿੱਥੇ ਦਾ ਰਹਿਣ?
ਮੈਂ
ਇਹ ਬਾਹਰ ਵਾਲਾ ਬੰਦਾ ਕੌਣ ਹੈ ਜਿਹਦਾ ਤੁਸੀਂ ਕਰਦੇ ਨਾਮ ਦੇ ਨਾਮ ਕੀ ਹੈ?
ਉਹ ਜੀ ਇਹਦਾ ਨਾਮ ਹੈਗਾ ਆਪਣਾ ਪ੍ਰੀਤ ਚਾਹਲ ਹੈਗਾ ਬੰਦੇ ਦਾ। ਬਾਕੀ ਜਿੱਦਾਂ ਮੈਂ ਤੁਹਾਨੂੰ ਕਹਿ ਰਿਹਾ ਕਿ ਇਹਦੀ ਹੋਰ ਡਿਟੇਲ ਐਗਜ਼ੈਕਟ ਕੀ ਹੈਗੀ ਹੈ, ਪੂਰਾ ਇਹਦਾ ਪਿਛੋਕੜ ਹੁਣ ਅਸੀਂ ਪਤਾ ਕਰਾਂਗੇ। ਤੇ ਇਹ ਹੈ ਆਪਣੇ ਇੱਧਰ ਫਰੀਦਕੋਟ ਵਾਲੇ ਇਲਾਕੇ ਦਾ ਕਹਿੰਦੇ ਆ।
ਸਰ, ਇਹ ਜਿਵੇਂ ਤਿੰਨੋਂ ਨੌਜਵਾਨ ਤੇ ਯੰਗਸਟਰ ਹੈਗੇ ਆ, ਸਰ, ਕੋਈ ਬੈਕਗ੍ਰਾਉਂਡ ਕੀ ਹੈ?
ਇਹਦੇ 'ਚ ਇੱਕ ਜਿਹੜਾ ਨਵਜੋਤ ਜੋਤਾ ਹੈਗਾ, ਇਹਦੇ ਤੇ ਕ੍ਰਿਮੀਨਲ ਬੈਕਗ੍ਰਾਉਂਡ ਨੂੰ ਕਹਿ ਸਕਦੇ ਆ, ਕਿਉਂਕਿ ਇਹਦੇ ਤੇ ਇੱਕ ਪਰਚਾ ਜ਼ਰੂਰ ਹੈਗਾ ਆਪਣੇ ਫਿਰੋਜ਼ਪੁਰ 'ਚ ਹੀ ਚੋਰੀ ਦਾ ਪਰਚਾ ਹੈਗਾ। ਬਾਕੀ ਜਿਹੜਾ ਦੂਸਰਾ ਇਹਦੇ ਨਾਲ ਦਾ ਹੈਗਾ ਸੀ ਰਾਜਪ੍ਰੀਤ, ਉਹਦੇ ਤੇ ਕੋਈ FIR ਦਰਜ ਅਜੇ ਤੱਕ ਜਿੰਨਾ ਹੀ ਪਤਾ ਕੀਤਾ ਨਹੀਂ ਪਾਈ ਗਈ। ਇਹ ਮੁੱਢਲੀ ਜਾਣਕਾਰੀ 'ਚ ਹਜੇ ਤਾਈਂ ਸਿਰਫ ਨਵਜੋਤ ਜੋਤੇ ਤੇ ਪੁਰਾਣਾ ਇੱਕ ਪਰਚਾ ਪਾਉਣਾ।
ਸਰ, ਇਹ ਬੇਸਿਕ ਕੰਮ ਕੀ ਕਰਦੇ?
ਇਹ ਦਿਹਾੜੀਦਾਰ ਨੇ।
ਸਰ, ਜਿਹੜਾ ਕੋਈ ਪਤਾ ਸੀ ਪਤਾ ਲੱਗਾ ਕੁਝ ਠੀਕ ਹੈ?
ਇਹ ਮੈਂ ਜਿੱਦਾਂ ਕਹਿ ਨਹੀਂ, ਹੁਣ ਇਹਨਾਂ ਦਾ ਅਸੀਂ ਰਿਮਾਂਡ ਲੈ ਲਿਆ ਹੈਗਾ। ਇਨੀਸ਼ੀਅਲੀ ਜਿਹੜਾ ਇੱਕ ਸਟੈਪ ਜਿੱਥੋਂ ਜਿਹਦੇ ਨਾਲ ਹੀ ਇਹ ਸੰਪਰਕ ਚ ਆਏ, ਜਿਹਦੇ ਨਾਲ ਆਏ ਹੈ, ਹੁਣ ਇਹਦੀ ਹੋਰ ਇਹਨਾਂ ਆਪਾਂ ਘੋਖ ਕਰਾਂਗੇ, ਪਤਾ ਤੇ ਲੱਗੂਗਾ ਕੋਈ ਨਾ ਕੋਈ, ਜੋ ਵੀ ਆਇਆ ਲਿੰਕ, ਫਿਰ ਉਦਾਂ ਦੀ ਅੱਗੇ ਕਾਰਵਾਈ ਕਰਾਂਗੇ।
ਪਵਨਦੀਪ ਜਿਹੜਾ ਹੈ, ਪਵਨਦੀਪ ਦਾ ਮੁੰਡਾ ਹੈ ਕੀ ਹੈ, ਵੀਡੀਓ ਉਸੇ ਨੇ ਪਾਈ ਸੀ ਪੰਨੂ ਨੇ ਵੀ ਉੱਥੇ ਆਹ ਕਰਦੀ।
ਦੇਖੋ ਜੀ, ਵੀਡੀਓ ਤੇ ਜਿਹੜੀ ਉਹ ਪੰਨੂ ਨੇ ਪਾਈ ਹੈਗੀ ਹੈ, ਹੁਣ ਉਹਦੇ ਉਹ ਕੀ ਕਿੱਦਾਂ ਲਿੰਕ ਚ ਹੈ ਕਿ ਕਿੱਦਾਂ ਐਸਟੈਬਲਿਸ਼ ਹੈ, ਇਹ ਤੇ ਉਹ ਜਾਣੀ ਕਿ ਤਫਤੀਸ਼ ਦਾ ਵਿਸ਼ਾ ਹੈਗਾ ਉਹ।
ਪੰਨੂ ਨਾਲ ਕਰੋਗੇ?
ਰੋਲ ਆਏਗਾ ਤੇ ਜ਼ਰੂਰ ਕਰਾਂਗੇ ਜੀ, ਕਰਾਂਗੇ। ਰਿਮਾਂਡ ਹੀ ਤਾਂ ਲੈ ਰਹੇ ਹਾਂ ਕਿ ਸਾਰਾ ਕੁਝ ਕਲੀਅਰ ਕਰਕੇ ਫੇਰ ਹੀ ਬੇਸਿਸ, ਸੋਲਿਡ ਬੇਸਿਸ ਤੇ ਆਪਾਂ ਕਰਾਂਗੇ।
ਰਿਮਾਂਡ ਲੈ ਲਿਆ ਜੀ ਇਹਦਾ?
ਲੈ ਰਹੇ, ਜਿਹੜੇ ਤੇ ਹੈਗੇ ਆ ਆਪਣੇ ਨਈਆਂ ਵਾਲੇ, ਉਹਨਾਂ ਦੇ they are on remand, ਉਹ ਲੈ ਰਹੇ ਆ, ਉਹਨਾਂ ਦੀ ਪੁੱਛਗਿੱਛ ਚੱਲ ਰਹੀ ਹੈਗੀ। ਜਿਹੜਾ ਰਾਮੇ ਵਾਲੇ ਆ, ਉਹਨਾਂ ਦਾ ਅੱਜ ਅਸੀਂ ਰਿਮਾਂਡ ਮੈਜਿਸਟਰੇਟ ਸਾਹਿਬ ਦੇ ਪੇਸ਼ ਕਰਕੇ ਲੈ ਲਿਆ।
ਕਿੰਨੇ ਦਿਨ ਦਾ ਰਿਮਾਂਡ ਲੈ?
ਇਹ 3 ਦਿਨਾਂ ਦਾ ਹੈਗਾ ਜੀ।
ਤਾਂ ਪਵਨਪ੍ਰੀਤ ਜੀ, ਇਹਦਾ ਕੀ ਪ੍ਰੋਸੈਸ ਹੈ ਕਾਰਵਾਈ ਦਾ ਕਰਨੀ ਦਾ?
ਇਹਨੂੰ ਨੋਮੀਨੇਟ ਇਹੀ ਕਰ ਦਿੱਤਾ ਹੈਗਾ ਜੀ, ਤੇ ਹੁਣ ਜੋ ਵੀ ਹੈ ਬਾਕੀ ਉਸ ਤੋਂ ਬਾਅਦ ਕਿਉਂਕਿ ਬਾਹਰ ਬੈਠਾ ਹੈਗਾ, ਉਹ ਮੋਸਟਲੀ ਐਕਸਟਰਾਡਾਈਟ ਹੀ ਕਰਾਉਂਦੇ ਹੁੰਦੇ, ਉਹ ਪ੍ਰੋਸੈਸ ਵੀ ਚਲਾਵਾਂਗੇ।